ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਤੇ ਜੈ ਮਾਤਾ ਦੀ ਸਾਰਿਆਂ ਨੂੰ। ਦੋਸਤੋ, ਅੱਜ ਅਸੀਂ ਆਏ ਆ ਮਹਾਰਾਸ਼ਟਰ ਦੇ ਵਿੱਚ। ਅਸੀਂ ਸ਼ਿਰਡੀ ਸਾਈਂ ਬਾਬਾ ਜੀ ਦੇ ਮੱਥਾ ਟੇਕਣ ਗਏ ਸੀਗੇ, ਤਾਂ ਉੱਥੋਂ ਅਸੀਂ ਹੁਣ ਨੈਕਸਟ ਡੇ ਆ ਸਾਡਾ, ਅਸੀਂ ਅੱਗੇ ਜਾ ਰਹੇ ਹਾਂ ਮੱਥਾ ਟੇਕਣ ਸ਼ਨੀ ਸ਼ਿੰਗਨਾਪੁਰ, ਜਿੱਥੇ ਕਿ ਸ਼ਨੀ ਦੇਵ ਜੀ ਦੀ ਮੂਰਤੀ ਸਥਾਪਿਤ ਕੀਤੀ ਹੋਈ ਆ। ਤੇ ਅਸੀਂ ਸ਼ਨੀ ਗਾਉਂ ਮੱਥਾ ਟੇਕਣ ਜਾ ਰਹੇ ਹਾਂ। ਸ਼ਨੀ ਗਾਉਂ ਦਾ ਇਤਿਹਾਸ ਮੈਂ ਤੁਹਾਨੂੰ ਆਪਣੀ ਪਿਛਲੀ ਵੀਡੀਓ ਦੇ ਵਿੱਚ ਦੱਸ ਚੁੱਕਾ ਹਾਂ ਬਈ ਉੱਥੇ ਕਿਸੇ ਵੀ ਘਰ ਨੂੰ, ਕਿਸੇ ਵੀ ਬੈਂਕ ਨੂੰ, ਕਿਸੇ ਵੀ ਦੁਕਾਨ ਨੂੰ, ਦੁਕਾਨਾਂ ਨੂੰ ਤੇ ਬੈਂਕਾਂ ਨੂੰ ਤਾਂ ਦਰਵਾਜ਼ੇ ਸ਼ਟਰ ਹੈ ਹੀ ਨਹੀਂ ਬਿਲਕੁਲ ਵੀ, ਘਰਾਂ ਦੇ ਵੀ ਦਰਵਾਜ਼ੇ ਨਹੀਂ ਹੈਗੇ, ਮਤਲਬ ਲੋਕ ਨਾਮ ਦੀ ਤਾਂ ਚੀਜ਼ ਹੀ ਨਹੀਂ ਉੱਥੇ। ਉੱਥੇ ਕਿਸੇ ਨੂੰ ਚੋਰੀ ਦਾ ਡਰ ਨਹੀਂ ਆ। ਉਹਦਾ ਕਾਰਨ ਇਹੀ ਆ ਕਿ ਉੱਥੇ ਸ਼ਨੀ ਦੇਵ ਜੀ ਦਾ ਪ੍ਰਕੋਪ ਆ ਵੀ ਜਿਹੜਾ ਉੱਥੇ ਚੋਰੀ ਕਰਦਾ ਸੱਤ ਸਾਲ ਵਾਸਤੇ ਅੰਨਾ ਹੋ ਜਾਂਦਾ। ਤੇ ਸ਼ਨੀ ਦੇਵ ਗਾਉਂ ਜਾਂਦੇ ਜਾਂਦੇ ਰਾਹ ਦੇ ਵਿੱਚ ਅਸੀਂ ਰੁਕੇ ਆ, ਟੈਕਸੀ ਵਾਲੇ ਨੇ ਗੱਡੀ ਰੋਕੀ ਆ। ਤੁਸੀਂ ਦੇਖ ਸਕਦੇ ਆ, ਮੈਨੂੰ ਦੇਖ ਕੇ ਇੰਨਾ ਕੁ ਜ਼ਿਆਦਾ ਵਧੀਆ ਲੱਗਾ। ਅਸੀਂ ਰਸ ਪੀਣ ਲਈ ਰੁਕੇ ਤਾਂ ਰਸ ਦੇਖੋ ਦੇਸੀ ਤਰੀਕੇ ਨਾਲ ਕੱਢਿਆ ਜਾ ਰਿਹਾ ਆ। ਹੁਣ ਇਹ ਚੀਜ਼ ਮੈਨੂੰ ਦੇਖ ਕੇ ਵਧੀਆ ਵੀ ਲੱਗ ਰਿਹਾ ਆ ਕਿ ਲੱਕੜ ਦੇ ਨਾਲ ਬਣਾਇਆ ਹੋਇਆ ਇਹਨਾਂ ਨੇ ਸਾਰਾ ਜੁਗਾੜ, ਤੇ ਗਾਂ ਜਿਹੜੀ ਆ ਘੁੰਮ ਕੇ ਆਲੇ ਦੁਆਲੇ ਗੰਨੇ ਦਾ ਰਸ ਸਾਨੂੰ ਕੱਢ ਕੇ ਦੇ ਰਹੀ ਆ। ਤੇ ਇਹ ਕਹਿੰਦੇ ਆ ਵੀ ਇਹਦਾ ਗੰਨੇ ਦਾ ਰਸ ਦਾ ਟੇਸਟ ਵੀ ਅਲੱਗ ਹੋਊਗਾ ਤੇ ਕਲਰ ਵੀ ਅਲੱਗ ਹੋਊਗਾ। ਹੁਣ ਬਣਦਾ ਤਾਂ ਤੁਹਾਨੂੰ ਦਿਖਾਵਾਂਗੇ, ਬਟ ਜੇ ਆਪਾਂ ਇਨਸਾਨੀਅਤ ਦੇ ਨਾਤੇ ਦੇਖਿਆ ਜਾਵੇ ਤਾਂ ਬੇਜ਼ੁਬਾਨ ਜਾਨਵਰ ਆ, ਤਾਂ ਮੈਨੂੰ ਉਹ 'ਤੇ ਤਰਸ ਵੀ ਬਹੁਤ ਆ ਰਿਹਾ ਵਾ ਬਈ ਗੰਨੇ ਦਾ ਰਸ ਇਹਨਾਂ ਦਾ ਸਾਰਾ ਦਿਨ ਵਿਕਦਾ ਤੇ ਸਾਰਾ ਦਿਨ ਉਹਨੂੰ ਬੇਜ਼ੁਬਾਨ ਜਾਨਵਰ ਨੂੰ ਵਿਚਾਰੇ ਨੂੰ ਘੁਮਾਈ ਜਾਣਾ, ਉੱਤੇ ਇੰਨਾ ਵਜਨ ਵੀ ਪਾਇਆ ਹੋਇਆ ਵਾ, ਹਨਾ। ਤੇ ਇਹ ਚੀਜ਼ ਮੈਨੂੰ ਥੋੜੀ ਜਿਹੀ ਲੱਗੀ ਆ ਗਲਤ। ਬਾਕੀ ਤੁਸੀਂ ਦੇਖ ਸਕਦੇ ਆ ਬਈ ਇਹ ਜਿਹੜੀ ਚੀਜ਼ ਆ ਸਾਡੇ ਪੰਜਾਬ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੀ। ਪੰਜਾਬ ਦੇ ਵਿੱਚ ਮੈਂ ਤਾਂ ਕਦੇ ਇਹ ਚੀਜ਼ ਨਹੀਂ ਦੇਖੀ। ਉੱਥੇ ਗੰਨੇ ਦਾ ਰਸ ਕੱਢਣ ਨੂੰ ਹੋਰ ਨਵੀਆਂ ਤੋਂ ਨਵੀਆਂ ਮਸ਼ੀਨਾਂ ਹੈਗੀਆਂ, ਇਲੈਕਟ੍ਰੋਨਿਕ ਮਸ਼ੀਨਾਂ ਆ ਗਈਆਂ ਹੁਣ ਤਾਂ, ਆ ਬਟਨ ਦੱਬਦੇ ਆ, ਗੰਨਾ ਪਾਉਂਦੇ, ਆਪੇ ਰਸ ਨਿਕਲ ਜਾਂਦਾ। ਵੈਦਰ ਤੁਸੀਂ ਦੇਖ ਸਕਦੇ ਆ ਇੱਥੇ ਕਿੰਨਾ ਸੋਹਣਾ ਮੌਸਮ ਹੋ ਰਿਹਾ ਆ, ਬਿਲਕੁਲ ਗਰਮੀ ਨਹੀਂ ਲੱਗ ਰਹੀ। ਤੇ ਦੋਸਤੋ, ਸਾਡਾ ਗੰਨੇ ਦਾ ਰਸ ਬਣ ਕੇ ਜਿਹੜਾ ਕੀ ਆ ਤਿਆਰ ਹੋ ਚੱਲਾ ਆ। ਹੁਣ ਅਸੀਂ ਤੁਹਾਨੂੰ ਦਿਖਾਉਂਦੇ ਆ ਇਹਦਾ ਕਲਰ ਤੇ ਦੱਸਦੇ ਆ ਇਹਦਾ ਟੇਸਟ। ਆਹ ਦੇਖੋ ਦੋਸਤੋ, ਇਹਦਾ ਕਲਰ ਤੁਸੀਂ ਦੇਖ ਸਕਦੇ ਆ, ਕਲਰ ਥੋੜਾ ਜਿਹਾ ਡਿਫਰੈਂਸ ਹੈਗਾ ਆ ਆਪਣੇ ਨਾਰਮਲ ਜਿਹੜਾ ਆਪਾਂ ਰਸ ਪੀਦਾ ਗੰਨੇ ਦਾ ਉਹਦੇ ਨਾਲੋਂ। ਬਾਕੀ ਹੁਣ ਤੁਹਾਨੂੰ ਸਵਾਦ ਦੱਸਦੇ ਆ।
ਲਓ ਜੀ, ਵਾਹ ਜੀ ਵਾਹ, ਕਿਆ ਸਵਾਦ ਹੈ! ਬਹੁਤ ਜ਼ਿਆਦਾ ਵੱਖਰਾ ਟੇਸਟ ਆ ਦੋਸਤੋ।